ਗੱਲ ਸੁਣ ਲਓ, ਗੁਰੂ ਘਰ ਦੇ ਵਿੱਚ ਖੜੇ ਆਪਾਂ ਮਾਰਚ ਕਰਾਂਗੇ। ਕਿਤੇ ਕੋਈ ਉਧਰ ਭੱਜਾ ਖੜਾ, ਕੋਈ ਉਧਰ ਭੱਜਾ ਖੜਾ। ਮੈਂ ਵੀ ਤਾਂ ਇਨਸਾਨ ਹੀ ਆ ਯਾਰ, ਮੈਂ ਕੋਈ ਪੀੜਤ ਆ, ਮੈਂ ਤੁਹਾਡੇ ਲਈ ਆਇਆ। ਮੈਨੂੰ ਵਾਹਿਗੁਰੂ ਸਾਹਮਣੇ ਕੋਈ ਲਾਲਚ ਨਹੀਂ। ਮੈਨੂੰ ਕੋਈ ਕਹਿੰਦਾ ਉਹ ਲੀਡਰ ਬਣਨਾ ਨੇ। ਕੱਲ ਮੈਨੂੰ ਇੱਕ ਪੱਤਰਕਾਰ ਨੇ ਸਵਾਲ ਕਰਿਆ ਕਿ ਤੂੰ ਤਾਂ ਉਹਦਾ ਸ਼ਕਤੀ ਪ੍ਰਦਰਸ਼ਨ ਕਰ ਰਿਹਾ। ਮੈਨੂੰ ਕੋਈ ਸ਼ਕਤੀ ਪ੍ਰਦਰਸ਼ਨ ਨਹੀਂ। ਮੈਂ ਉੱਥੇ ਸਾਰਾ ਦਿਨ ਮੈਂ ਉੱਥੇ ਧੁੱਪੇ ਲਟਕਾ ਲਓ, ਮੈਂ ਉਹਨਾਂ ਟਾਈਮ ਖੜਾ ਰਹੂੰਗਾ। ਮੈਂ ਉੱਥੇ ਆ ਕੇ ਬੈਠਾ, ਤੁਸੀਂ ਉੱਥੇ ਨਹੀਂ ਬੈਠੇ ਯਾਰ। ਆਪਾਂ ਪ੍ਰਦਰਸ਼ਨ ਕਰਨਾ ਯਾਰ, ਮੈਂ ਕਿੱਧਰ ਆਇਆ? ਮੈਨੂੰ ਜਿੱਧਰ ਮਰਜ਼ੀ ਪਾ ਲਓ, ਜਿੱਧਰ ਮਰਜ਼ੀ ਮੈਨੂੰ ਘੜੀਸ ਲਓ, ਸੜਕ ਤੇ ਘੜੀਸ ਲਓ।
ਬਾਈ ਬੈਠੋ ਯਾਰ ਇੱਕ ਵਾਰੀ।
ਜੇ ਤੁਸੀਂ ਐ ਨਾ ਖੜੇ ਯਾਰ, ਆਪਾਂ ਇਹਨਾਂ ਦੇ ਖਿਲਾਫ ਪੂਰਾ ਪ੍ਰਦਰਸ਼ਨ ਵੱਡਾ ਕਰਨਾ। ਅੱਛਾ ਜੀ, ਇਹਨਾਂ ਨੇ ਲੋਕਾਂ ਨੂੰ ਠੱਗਿਆ। ਸਾਡੇ ਜਿਹੜੇ ਸਰਕਾਰੀ ਸਾਡੇ ਅਫਸਰ ਨੇ, ਜੇ ਉਹ ਇੱਥੇ ਆ ਕੇ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਫਿਰ ਤੁਸੀਂ ਜਾਂਦੇ ਹੋ, ਫਿਰ ਤੁਸੀਂ ਜਾਂਦੇ ਦਫ਼ਤਰ ਕੇ ਅੰਦਰ ਸਾਰੇ, ਫਿਰ ਤੁਸੀਂ ਕਹੋ ਤੂੰ ਤਾਂ ਠੱਗ ਲੈਂਦੇ ਹੋ। ਜੇਕਰ ਡੀਸੀ ਸਾਹਿਬ ਇੱਥੇ ਆ ਕੇ ਮੰਗ ਪੱਤਰ ਨਹੀਂ ਲੈਣਗੇ ਤਾਂ ਅਸੀਂ ਸਾਰੀਆਂ ਸੜਕਾਂ ਜਾਮ ਕਰਾਂਗੇ, ਅਸੀਂ ਕਰਾਂਗੇ, ਅਸੀਂ ਪ੍ਰਦਰਸ਼ਨ, ਅਸੀਂ ਮਾਰਚ ਕਰਾਂਗੇ। ਤੁਸੀਂ ਕਿਤੇ ਕੋਈ ਉਧਰ ਨੂੰ ਭੱਜ ਗਿਆ, ਕੋਈ ਉਧਰ ਨੂੰ ਭੱਜ ਗਿਆ। ਮੈਂ ਆਹ ਸੀਨੀਅਰ ਵਕੀਲ ਨੇ ਹਾਈ ਕੋਰਟ ਦੇ, ਮੈਨੂੰ ਇਹਨਾਂ ਦਾ ਸਮਾਂ ਪਤਾ ਕਿੰਨਾ ਕੀਮਤੀ ਆ? 10 ਦਿਨਾਂ ਦੇ ਕੇਸ ਲੱਗੇ ਹੋਏ ਨੇ, 20 ਕੇਸ ਲੱਗੇ ਹੋਏ ਨੇਗੇ। ਮੈਂ ਪਤਾ ਕਿੰਨੇ ਮਿੰਟਾਂ ਕੱਢ ਕੇ ਮੈਂ ਲੈ ਕੇ ਆਇਆ, ਮੈਂ ਖੁਦ ਹੀ ਨਹੀਂ ਲੈ ਕੇ ਆਇਆ। ਇਹ ਕੋਈ ਫੀਸ ਲੈ ਕੇ ਇੱਥੇ ਆਏ ਨੇਗੇ। ਤੁਸੀਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ ਯਾਰ। ਗੱਲ ਵੀ ਸੁਣ ਲਓ, ਇਹਨਾਂ ਦਾ ਕਿੰਨਾ ਕੀਮਤੀ ਟਾਈਮ ਆ। ਮੈਂ ਚਾਹੁੰਦਾ ਵੀ ਕਾਨੂੰਨੀ ਲੜਾਈ ਵੀ ਲੜਾਂ। ਕਿੰਨੇ ਇਹਨਾਂ ਦੇ ਕੇਸ ਲੱਗੇ ਹੋਏ ਨੇ ਕੋਰਟ ਦੇ ਵਿੱਚ। ਇਸ ਕਰਕੇ ਮੇਰੀ ਬੇਨਤੀ ਆ ਸਾਰੇ ਜਣਿਆਂ ਨੂੰ, ਭਰਾਵਾਂ ਨੂੰ, ਮੈਂ ਸਾਰੇ ਜਣੇ ਨਾ ਮਹਿੰਗੀਆਂ ਪੈਂਟਾਂ ਪਾ ਕੇ ਆਇਆ ਕਰੋ, ਸੜੇ ਜਿਹੇ ਕੱਪੜੇ ਪਾ ਕੇ ਆਇਆ ਕਰੋ। ਸਰਕਾਰ ਨੇ ਆਪਣੇ ਕੱਪੜੇ ਵੀ ਪਾੜਨੇ ਆ, ਸਰਕਾਰ ਨੇ ਆਪਣੇ ਸਾਰਾ ਕੁਝ ਕਰਨਾ, ਆਪਣੇ ਪੱਗਾਂ ਵੀ ਲਾਹੁਣੀਆਂ ਨੇ, ਸਾਰਾ ਕੁਝ ਕਰਨਾ। ਪੱਗਾਂ ਆਪਣੇ ਲਹਿੰਦੀਆਂ ਹੋਈਆਂ ਨੇ ਗਿਆ, ਬਹੁਤ ਧੱਕਾ ਕਰਨਾ ਆਪਾਂ ਨੇ। ਇਸ ਕਰਕੇ ਕਿਤੇ ਨਹੀਂ ਕੱਪੜੇ ਖਰਾਬ ਹੁੰਦੇ, ਜਿਹਦੇ ਕੱਪੜੇ ਖਰਾਬ ਹੋਣਗੇ ਮੈਂ ਦਵਾ ਦੂੰਗਾ, ਕੋਈ ਨਾ।
ਬੈਠ ਕੇ ਵਧੀਆ ਬਣਦੀ।
ਸੁਣੋ ਸਾਰੇ ਜਾਣੇ ਗੱਲਬਾਤ। ਮੈਂ ਮੀਡੀਆ ਦੇ ਭਰਾ ਨੇ ਗਏ, ਇਹਨਾਂ ਨਾਲ ਗੱਲਬਾਤ ਕਰਨੀ ਬੜੀ ਜ਼ਰੂਰੀ ਆ। ਜੇ ਮੈਂ ਇਹਨਾਂ ਨਾਲ ਗੱਲ ਨਹੀਂ ਕਰੂੰਗਾ, ਇਹ ਗੁੱਸੇ ਹੋ ਜਾਣਗੇ। ਇਹਨਾਂ ਦੇ ਜ਼ਰੀਏ ਆਪਣਾ ਸਾਰਾ ਕੰਮ ਹੋਣਾ। ਜੇ ਮੈਂ ਮੀਡੀਆ ਨਾਲ ਗੱਲਬਾਤ ਨਹੀਂ ਕਰੂੰਗਾ, ਭਰਾ ਇਹ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇਗੇ। ਮੀਡੀਆ ਹੋਇਆ, ਵਕੀਲ ਹੋਏ, ਜਿੰਨਾਂ ਦਾ ਇੱਕ ਅਹਿਮ ਜ਼ਿੰਮੇਵਾਰੀ ਆ, ਇਹਨਾਂ ਨੂੰ ਸਮਾਂ ਦੇਣਾ ਬੜਾ ਜ਼ਰੂਰੀ ਆ। ਇਸ ਕਰਕੇ ਸਾਰੇ ਇਸ ਗੱਲ ਨੂੰ ਸਮਝੋ। ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਐਡਵੋਕੇਟ ਸਾਹਿਬ, ਇਹ ਜਿਹੜਾ ਅੱਜ ਜਿਹੜਾ ਅਸੀਂ ਮੰਗ ਪੱਤਰ ਦੇਣਾ, ਉਹਦੇ ਬਾਰੇ ਵੀ ਕੁਝ ਲੋਕਾਂ ਨੂੰ ਅਵੇਅਰ ਕਰਨਗੇ, ਜਾਗਰੂਕ ਕਰਨਗੇ। ਧਿਆਨ ਨਾਲ ਗੱਲਬਾਤ ਜ਼ਰੂਰ ਸੁਣੋ। ਬਣਾਉਣਾ ਚਾਹੁੰਦੇ ਨੇਗੇ, ਤੁਹਾਨੂੰ ਖਦੇੜਨਾ ਚਾਹੁੰਦੇ ਨੇਗੇ, ਤੁਹਾਡੇ ਪੈਸੇ ਐਵੇਂ ਕਿੱਥੋਂ ਫੜੀ ਜਾਣਗੇ। ਮੈਂ ਚਾਹੁੰਦਾ ਕਿ ਕੋਈ ਕਾਨੂੰਨ ਤਾਂ ਬਣਾਵੇ ਸਰਕਾਰ, ਕੁਛ ਤਾਂ ਕਰੇ। ਮੈਨੂੰ 3 ਸਾਲ ਹੋ ਗਏ, ਮੈਨੂੰ ਇਹ ਗੈਂਗਸਟਰ ਕਹਿੰਦੇ, ਮੈਨੂੰ ਅੱਤਵਾਦੀ ਕਹਿੰਦੇ, ਮੈਨੂੰ ਇਹ ਪੈਸੇ ਲੈਣ ਵਾਲਾ ਕਹਿੰਦੇ, ਸਾਬਤ ਤਾਂ ਕੋਈ ਕਰੋ। ਜੇ ਮੈਨੂੰ ਇਹਨਾਂ ਨੇ ਇਹ ਤਾਂ ਮੈਂ ਜਿੱਥੇ ਅੰਦੋਲਨ ਇੱਥੇ ਰੱਖਿਆ, ਇਸ ਕਰਕੇ ਰੱਖਿਆ। ਇਹ ਕਹਿੰਦੇ ਭਾਨੇ ਨੂੰ ਜੇਲ੍ਹ ਸੁੱਟੋ, ਜਿਵੇਂ ਪਹਿਲਾਂ ਸੁੱਟਿਆ। ਤੁਹਾਡੀ ਕੌਣ ਆਵਾਜ਼ ਬਣੂਗਾ? ਤੁਸੀਂ ਮੇਰੇ ਕੋਲ ਘਰੇ ਆਉਣੇ ਬੁੱਧਵਾਰ ਨੂੰ, ਮੈਂ ਤੁਹਾਡੀ ਗੱਲਬਾਤ ਸੁਣਦਾ ਨਹੀਂ।
ਤੁਹਾਡਾ ਕਿਸੇ ਨੇ ਮੁੱਦਾ ਉਠਾਇਆ ਅੱਜ ਤੱਕ? ਦੱਸੋ ਮੈਨੂੰ, ਕੋਈ ਲੜਿਆ ਇੱਥੇ ਤੱਕ? ਮੇਰੇ ਭੈਣਾਂ ਤੱਕ 307 ਦੇ ਪਰਚੇ ਨੇਗੇ ਤੁਹਾਡੇ ਕਰਕੇ। ਮੈਂ ਕਿਸੇ ਦਾ ਕੋਈ ਦੱਸੋ, ਮੈਂ ਕੋਈ ਦੱਸੋ, ਮੈਂ ਕੋਈ ਕਿਸੇ ਦਾ ਮੇਰਾ ਕੋਈ ਜਾਤੀ ਦਾ ਕੋਈ ਰੌਲਾ ਮੇਰਾ? ਕੱਲਾ ਜਨਤਾ ਦੀ ਲੜਾਈ ਨਹੀਂ ਲੜੀ, ਪੂਰਾ ਸਵਾ ਸਾਲ ਮੈਂ ਦਿੱਲੀ ਬੈਠਾ ਰਿਹਾ ਕਿਸਾਨ ਆਗੂਆਂ ਨਾਲ। ਮੈਂ ਕਿੱਥੇ ਨਹੀਂ ਜਾਂਦਾ ਯਾਰ, ਤੁਸੀਂ ਬਸ ਆਹੀ ਕੰਮਾਂ ਤੇ ਹੋ ਗਏ ਯਾਰ। ਇਸ ਕਰਕੇ ਮੇਰੀ ਬੇਨਤੀ ਆ, ਸਮਝੋ ਇਸ ਗੱਲ ਨੂੰ। ਤੁਹਾਨੂੰ ਇਹ ਜਿਹੜਾ ਪਾੜਨ ਵਾਲੇ ਲੋਕ ਨੇ, ਮੈਂ ਹੁਣ ਚੜੂਨੀ ਜਥੇਬੰਦੀ ਤੋਂ ਆਏ ਨੇਗੇ, ਉਹਨਾਂ ਦਾ ਇੱਕ ਆਗੂ ਬੋਲੂਗਾ। ਇਸ ਤੋਂ ਬਾਅਦ ਜਿਹੜੇ ਸਾਡੇ ਸੀਨੀਅਰ ਕਿਸਾਨ ਜਥੇਬੰਦੀ ਨੇ ਹੋਰ ਆਗੂ ਆਏ ਨੇ, ਮੈਂ ਉਹਨਾਂ ਨੂੰ ਬੁਲਾਊਂ, ਕਿਉਂਕਿ ਮੈਨੂੰ ਇਹਨਾਂ ਦੀ ਲੋੜ ਪੈਣੀ ਆ। ਇਹ ਮੈਨੂੰ ਅੰਦਰ ਫੇਰ ਸਿੱਟੂ ਸਰਕਾਰ, ਇਹ ਮੈਨੂੰ ਜਾਬਤੇ ਦੇ ਵਿੱਚ ਰਹਿ ਕੇ ਇਹ ਲੜਨ ਤੋਂ ਲੜਨ ਜਾਣਦੇ ਨੇਗੇ। ਤੁਸੀਂ ਵੀ ਆਉਣੇ ਹੋ, ਪਰ ਤੁਸੀਂ ਉਸ ਤਰ੍ਹਾਂ ਨਹੀਂ ਬੈਠ ਸਕਦੇ ਜਿਸ ਤਰ੍ਹਾਂ ਇਹ ਬੈਠ ਸਕਦੇ। ਆ ਸਾਡੇ ਬਹੁਤ ਹੀ ਸਤਿਕਾਰਯੋਗ ਚੜੂਨੀ ਜਥੇਬੰਦੀ ਤੋਂ ਆਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਚੜੂਨੀ ਦਾ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਹੈਪੀ। ਮੈਂ ਭਾਨੇ ਬਾਈ ਨੂੰ ਬਹੁਤ ਦੇਰ ਤੋਂ ਜਾਣਦਾ, ਇਹ ਇੱਕ ਇਮਾਨਦਾਰ ਇਨਸਾਨ ਹੈ। ਇਸ ਕਰਕੇ ਇਸ ਭਾਨੇ ਨੇ ਮੈਨੂੰ ਕੱਲ੍ਹ ਫੋਨ ਕੀਤਾ, ਕਹਿੰਦਾ ਬਾਈ ਕੈਡਰ ਨੂੰ ਘੱਟ ਕਹੀਂ ਕਿ ਤੂੰ ਆਪ ਆ ਜਾਈਂ ਪੰਜ ਸੱਤ ਕੁ ਗੱਡੀਆਂ ਲੈ ਕੇ। ਮੈਂ ਫੇਰ ਵੀ 10 ਕੁ ਗੱਡੀਆਂ ਆਪਣੇ ਮੋਹਾਲੀ ਜ਼ਿਲ੍ਹੇ ਦੇ ਮੁੰਡਿਆਂ ਨੂੰ ਕਿਹਾ, ਜਿਹੜਾ ਮੇਰਾ ਜ਼ਿਲ੍ਹਾ ਪ੍ਰਧਾਨ ਹੈ ਸਤਨਾਮ ਸਿੰਘ, ਉਹ 10 ਕੁ ਗੱਡੀਆਂ ਲੈ ਕੇ ਇੱਥੇ ਪਹੁੰਚਿਆ ਹੋਇਆ। ਬਾਕੀ ਮੈਂ ਇੱਕ ਹੋਰ ਵਿਸ਼ਵਾਸ ਦਵਾਉਣਾ ਭਾਨੇ ਨੂੰ, ਜੇ ਪ੍ਰਸ਼ਾਸਨ ਕੋਈ ਕਹਿੰਦਾ ਵੀ ਭਾਨੇ ਨੂੰ ਅੰਦਰ ਚੱਕ ਕੇ ਕਿਸੇ ਤਰ੍ਹਾਂ ਲੈ ਜਾਏਗਾ, ਮੇਰੀ ਪ੍ਰਧਾਨ ਜੀ ਨਾਲ ਗੱਲ ਹੋਈ, ਪੰਜਾਬ ਤੇ ਹਰਿਆਣਾ ਇਕੱਲਾ ਹੀ ਬੰਦ ਕਰ ਦੇਗਾ ਸਾਡਾ ਗੁਰਨਾਮ ਸਿੰਘ ਚੜੂਨੀ। ਮੇਰੀ ਗੱਲ ਹੋਈ ਹੈ। ਹੋਰ ਗੱਲ ਹੈ, ਅਸੀਂ ਡੀਸੀ ਸ਼ਾਹਬਾਦ ਪਰਸੋਂ 4-5 ਦਿਨ ਪਹਿਲਾਂ ਆਪ ਮਾਫੀ ਮੰਗ ਕੇ ਗਿਆ 4:30 ਵਜੇ ਤੜਕੇ। ਚੜੂਨੀ ਸਾਹਿਬ ਨੂੰ ਕੁਝ ਗਲਤ ਕਹਿ ਗਿਆ ਸੀਗਾ। ਇਸੇ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ, ਜੋ ਭਾਨੇ ਨੇ ਕਿਹਾ ਵੀ ਡੀਸੀ ਸਾਹਿਬ ਸਾਡੇ ਤੋਂ ਮੰਗ ਪੱਤਰ ਲੈ ਕੇ ਜਾਣ ਤਾਂ ਠੀਕ ਹੈ, ਵਧੀਆ ਗੱਲ ਹੈ। ਨਹੀਂ ਸਾਨੂੰ ਸੰਘਰਸ਼ ਲੰਬਾ ਲੜਨਾ ਪੈ ਜਾਣਾ। ਉਸ ਕਰਕੇ ਅਸੀਂ ਕਹਿੰਦੇ ਵੀ ਅਸੀਂ ਜਾਬਤੇ 'ਚ ਰਹੀਏ, ਜਾਬਤੇ 'ਚ ਰਹਿ ਕੇ ਆਪਾਂ ਜਿੱਤਾਂਗੇ। ਇਹ ਭਾਵੇਂ ਸਾਡੇ ਗੋਲੀਆਂ ਮਾਰੇ, ਡੰਡੇ ਮਾਰਨ, ਪਰ ਆਪਾਂ ਭੱਜਣਾ ਨਹੀਂ ਹੈਗਾ, ਡੰਡੇ ਖਾਵਾਂਗੇ। ਉੱਥੇ ਖੜ ਕੇ ਲੜਾਈ ਲੜੋ, ਜੇ ਆਪਾਂ ਭੱਜੇ ਫਿਰ ਸਮਝੋ ਵੀ ਆਪਣੀ ਪਿੱਠ ਲੱਗ ਜਾਣੀ ਹੈ। ਭੱਜਣਾ ਨਹੀਂ ਹੈਗਾ ਕਿਸੇ ਦੇ ਡੰਡੇ ਦੇ ਨਾਲ, ਬਰਾਬਰ ਕਹਿੰਦੇ ਅਸੀਂ ਕੁੱਟਦੇ ਆ। ਇਸ ਕਰਕੇ ਮੈਂ ਭਾਨੇ ਬਾਈ ਦੇ ਨਾਲ ਆ, ਮੈਂ ਪ੍ਰਧਾਨ ਜੀ ਨਾਲ ਗੱਲ ਕਰਕੇ ਚੱਲਿਆ ਵੀ ਕੱਲ੍ਹ ਨੂੰ ਭਾਨੇ ਤੇ ਕੋਈ ਆਂਚ ਆਉਂਦੀ ਹੈ ਵੀ ਪੰਜਾਬ ਦੇ ਹਰਿਆਣਾ, ਪ੍ਰਧਾਨ ਜੀ ਤੁਸੀਂ ਦੇਖਣਾ, ਪੰਜਾਬ ਦੇ ਵਿੱਚ ਮੈਂ ਬੈਠਿਆ, ਬਾਕੀ ਸਾਰੀ ਜਥੇਬੰਦੀਆਂ ਸਾਡੀਆਂ ਸਹਿਯੋਗ ਨੇ, ਇੱਕ ਜੁੱਟ ਹੋ ਕੇ ਲੜਾਈ ਲੜਾਂਗੇ ਅਸੀਂ ਭਾਨੇ ਦੇ ਨਾਲ।
ਧੰਨਵਾਦ, ਧੰਨਵਾਦ ਬਹੁਤ ਬਹੁਤ। ਪ੍ਰਸ਼ਾਸਨ ਨੂੰ ਮੇਰੀ ਦੁਬਾਰਾ ਫੇਰ ਬੇਨਤੀ ਹੈ, ਅਸੀਂ ਥੋੜ੍ਹੇ ਟਾਈਮ ਤੱਕ ਤੁਰਾਂਗੇ। ਕਈ ਸਾਡੇ ਆਗੂ ਹੋਰ ਆ ਰਹੇ ਨੇ, ਮੈਂ ਉਹਨਾਂ ਨੂੰ ਉਡੀਕ ਰਿਹਾ। ਮੈਂ 12:30, 1:45 ਤੋਂ 10 ਮਿੰਟ ਉੱਤੇ ਹੋਰ ਕਰ ਸਕਦਾ। ਸਾਡੇ ਬੰਦਿਆਂ ਨੂੰ ਕਹਿ ਰਹੇ ਨੇਗੇ ਵੀ ਦੇਖੋ ਜੀ, ਮੈਂ ਕਿਸੇ ਦੀ ਗੱਲ ਨਹੀਂ ਮੰਨਣਾ, ਸਿੱਧੀ ਜਿਹੀ ਗੱਲ ਆ। ਮੈਨੂੰ ਜੋ ਧੱਕਣਾ ਤੁਸੀਂ ਧੱਕ ਦਿਓ, ਮੈਂ ਮਾਰਚ ਸ਼ੁਰੂ ਕਰੂੰਗਾ।
ਠੀਕ ਆ ਨਾ ਗੱਲ ਬਈ? ਮਾਰਚ ਆਪਾਂ ਸ਼ੁਰੂ ਕਰਾਂਗੇ। ਪ੍ਰਸ਼ਾਸਨ ਕਹਿ ਰਿਹਾ ਏਡੀਸੀ ਆ ਜੂਗਾ ਜੀ, ਉਹ ਆ ਜੂਗਾ ਜੀ। ਅਸੀਂ ਕਿਉਂ, ਅਸੀਂ ਤਾਂ ਦੇਵਾਂਗੇ ਡੀਸੀ ਨੂੰ ਮੰਗ ਪੱਤਰ ਦੇਣਾ। ਅਸੀਂ ਦੇਣਾ ਜਾਂ ਡੀਸੀ ਸਾਹਿਬ ਕਹੋ ਵੀ ਮੈਂ ਛੁੱਟੀ ਤੇ ਆ। ਠੀਕ ਆ ਨਾ ਗੱਲ? ਮੇਰੇ ਤਾਂ ਕੱਲ੍ਹ ਦੀ ਛੁੱਟੀ ਮਨਜ਼ੂਰ, ਮੇਰੇ ਤਾਂ ਕੱਲ੍ਹ ਦੀ ਛੁੱਟੀ ਲਿਖ ਕੇ ਦਿੱਤੀ ਹੋਈ ਸੀਗੀ ਵੀ ਮੈਂ ਤਾਂ ਗੈਰ ਹਾਜ਼ਰ ਹਾਂ। ਮੈਂ ਤਾਂ ਕਰਕੇ ਮੇਰੇ ਤਾਂ ਕੱਲ੍ਹ ਦੀ ਛੁੱਟੀ ਸੀਗੀ, ਤੁਸੀਂ ਅੱਜ ਕਿਉਂ ਪ੍ਰੋਗਰਾਮ ਕੀਤਾ? ਡੀਸੀ ਸਾਹਿਬ ਉੱਥੇ ਹਾਜ਼ਰ ਨੇਗੇ। ਅਸੀਂ ਮਾਰਚ ਸ਼ੁਰੂ ਕਰਾਂਗੇ। ਮੈਂ ਪ੍ਰਸ਼ਾਸਨ ਨੂੰ ਦੁਬਾਰਾ ਦੁਬਾਰਾ ਫੇਰ ਫੇਰ ਗੱਲ ਕਹਿ ਰਿਹਾ, ਇਹ ਗੱਲ ਮੀਡੀਆ ਵੀ ਸੁਣ ਲਓ, ਇਹ ਗੱਲ ਮੇਰੀ ਰਿਕਾਰਡ ਵੀ ਕੀਤੀ ਜਾਵੇ। ਅਸੀਂ ਮਾਰਚ ਸ਼ੁਰੂ ਕਰਾਂਗੇ, ਅਸੀਂ ਥੋੜੇ ਟਾਈਮ ਦੇ ਵਿੱਚ ਮਾਰਚ ਸ਼ੁਰੂ ਕਰਾਂਗੇ। ਹੁਣ ਇਸ ਤੋਂ ਬਾਅਦ ਚ।